ਯਾਰ ਦੋਨੋਂ ਆਪਣਾ ਦੋਨੋਂ ਲਪਟਾਂ ਜਿਹੜੀਆਂ ਅੱਗ ਦੀਆਂ ਤੁਸੀਂ ਦੇਖ ਸਕਦੇ ਹੋ।
ਕਾਫੀ ਧੂਏ ਦਾ ਗੁਬਾਰ ਜਿਹੜਾ ਬਣਿਆ ਹੋਇਆ। ਜਲੰਧਰ ਤੋਂ ਇਸ ਵੇਲੇ ਵੱਡੀ ਖਬਰ ਅਸੀਂ ਲੈ ਕੇ ਸਾਹਮਣੇ ਆਏ ਹਾਂ ਕਿ ਜਲੰਧਰ ਦੇ ਕਾਲਾ ਸਿੰਘਾ ਰੋਡ ਤੇ ਈਸ਼ਵਰ ਨਗਰ ਹੈ, ਜਿੱਥੇ ਰਬੜ ਦੀ ਫੈਕਟਰੀ ਨੂੰ ਅੱਗ ਲੱਗੀ ਹੈ। ਬੀਤੇ ਇੱਕ ਡੇਢ ਘੰਟਾ ਹੋ ਚੁੱਕਿਆ ਕਿ ਅੱਗ ਲੱਗੀ ਹੈਗੀ, ਬੜੀ ਭਿਆਨਕ ਅੱਗ ਹੈ। ਇਸ ਵੇਲੇ ਵੀ ਜਿਹੜੇ ਦਮਕਲ ਵਿਭਾਗ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ। ਦੱਸਦੇ ਕਿ ਜਲੰਧਰ ਦਾ ਕਾਲਾ ਸਿੰਘਾ ਰੋਡ ਤੇ ਈਸ਼ਵਰ ਨਗਰ ਹੈ, ਜਿੱਥੇ ਲੈਪ ਲਾਈਟ ਨਾਮ ਦੀ ਬ੍ਰਾਂਡ ਦੀ ਕੰਪਨੀ ਹੈ, ਜਿੱਥੋਂ ਰ- ਰਬੜ ਫੈਕਟਰੀ ਹੈਗੇ, ਜਿੱਥੇ ਚੱਪਲ ਬਣਦੀ ਹੈ। ਪੰਜਾਬ ਦੇ ਨਾਲ ਨਾਲ ਪੰਜਾਬ ਤੋਂ ਬਾਹਰਲੇ ਸੂਬਿਆਂ ਤੇ ਵੀ ਇਸ ਬ੍ਰਾਂਡ ਦੀ ਚੱਪਲ ਆ ਉਹ ਸਪਲਾਈ ਹੁੰਦੀ ਹੈ। ਤੇ ਬੀਤੇ ਇੱਕ ਡੇਢ ਘੰਟੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਜਦੋਂ ਅੱਗ ਲੱਗੀ ਸੀਗੀ। ਉਸ ਤੋਂ ਬਾਅਦ ਜਦੋਂ ਵਿਭਾਗ ਦਮਕਲ ਵਿਭਾਗ ਨੂੰ ਜਾਣਕਾਰੀ ਦਿੱਤੀ ਗਈ, ਦਮਕਲ ਵਿਭਾਗ ਦੀ ਤਕਰੀਬਨ ਦੋ ਤੋਂ ਤਿੰਨ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਤੇ ਲਗਾਤਾਰ ਕਾਬੂ ਪਾਇਆ ਜਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਵੀ ਹੁਣ ਹਾਲੇ ਤੱਕ ਵੀ ਜਿਹੜੇ ਇੱਕ ਡੇਢ ਘੰਟੇ ਸਮਾਂ ਹੋਣ ਤੋਂ ਬਾਅਦ ਵੀ ਹਾਲੇ ਵੀ ਅੱਗ ਦੀ ਜਿਹੜੀ ਆਪਣੇ ਲਗਾਤਾਰ ਜਾਰੀ ਹੈ। ਭਿਆਨਕ ਜਿਹੜਾ ਅੱਗ ਉਹ ਹਾਲੇ ਵੀ ਜਿਹੜੀ ਲੱਗੀ ਹੋਈ ਹੈ ਤੇ ਦਮਕਲ ਵਿਭਾਗ ਦੀਆਂ ਹੁਣ ਤੱਕ ਦੀਆਂ ਸੱਤ ਤੋਂ ਅੱਠ ਗੱਡੀਆਂ ਜਿਹੜੀਆਂ ਉਹ ਲੱਗ ਚੁੱਕੀਆਂ ਨੇ ਤੇ ਲਗਾਤਾਰ ਦਮਕਲ ਵਿਭਾਗ ਵੱਲੋਂ ਇਸ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਟ ਜਿਸ ਤਰੀਕੇ ਨਾਲ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਟੀਨ ਦੀ ਆਪਣੀ ਚਾਦਰ ਹੈਗੀ ਆ, ਉਹ ਸ਼ੈੱਡ ਪੂਰੀ ਬਣੀ ਹੋਈ ਹੈ, ਉਹਦੇ ਅੰਦਰ ਅੱਗ ਲੱਗੀ ਹੈ। ਗਨੀਮਤ ਇਹ ਰਹੀ ਕਿ ਜੋ ਸੂਤਰਾਂ ਦੇ ਅਨੁਸਾਰ ਇੱਥੇ ਦੱਸਿਆ ਸੀਗਾ ਕਿ ਜਦੋਂ ਅੱਗ ਲੱਗੀ ਉਸ ਵੇਲੇ ਲੰਚ ਬ੍ਰੇਕ ਸੀਗਾ, ਇਸ ਕਰਕੇ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਬਟ ਨੁਕਸਾਨ ਦੀ ਅਗਰ ਗੱਲ ਕਰੀਏ ਤੇ ਉਹ ਮਸ਼ੀਨਰੀ ਹੋ ਗਈ, ਚਾਹੇ ਰਬੜ ਦੀ ਜਾਂ ਅੰਦਰ ਜੋ ਚੱਪਲਾਂ ਬਣੀਆਂ ਸੀਗੀਆਂ, ਰਬੜ ਬਣਾ ਚੱਪਲ ਬਣਾਉਣ ਦਾ ਹੋਰ ਜੋ ਵੀ ਸਮਾਨ ਸਾਜੋ ਸਮਾਨ ਸੀਗਾ, ਜਾਂ ਮਸ਼ੀਨਰੀ ਦੀ ਗੱਲ ਕਰੀਏ ਤਾਂ ਲੱਖਾਂ ਦਾ ਸਮਾਨ ਜਿਹੜਾ ਇਸ ਵੇਲੇ ਰਲ ਜਲ ਕੇ ਪੂਰੀ ਤਰੀਕੇ ਨਾਲ ਜਲ ਕੇ ਸੁਆਹ ਹੋ ਚੁੱਕਿਆ ਹੈ ਤੇ ਕਾਫੀ ਜ਼ਿਆਦਾ ਨੁਕਸਾਨ ਆਪਣੇ ਜਿਹੜੇ ਇਸ ਮਾਲਕ ਹੈ ਉਹਨਾਂ ਦਾ ਹੋਇਆ ਹੈ। ਤੇ ਦਮਕਲ ਵਿਭਾਗ ਦੀ ਜਿਹੜੀ ਚ- ਆਪਣੀ ਟੀਮ ਹੈਗੀ ਆ ਉਹ ਲਗਾਤਾਰ ਇਸ ਅੱਗ ਤੇ ਕਾਬੂ ਪਾ ਰਹੇ ਨੇ। ਦਮਕਲ ਵਿਭਾਗ ਦੀ ਹੋਰ ਵੀ ਗੱਡੀਆਂ ਲਗਾਤਾਰ ਆ ਰਹੀਆਂ ਨੇ, ਜਾ ਰਹੀਆਂ ਨੇ ਤੇ ਲਗਾਤਾਰ ਆਪਣੇ ਇਸ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੀ ਹੈ। ਰਿਹਾਇਸ਼ੀ ਇਲਾਕੇ ਵਿੱਚ ਇਹ ਫੈਕਟਰੀ ਹੈਗੀ ਆ, ਲੈਪਲਾਈਟ ਬ੍ਰਾਂਡ ਨਾਮ ਦੀ ਕੰਪਨੀ ਰਬੜ ਫੈਕਟਰੀ, ਜਿੱਥੇ ਆਪਣੇ ਰਿਹਾਇਸ਼ੀ ਇਲਾਕੇ ਆ, ਨਾਲ ਨਾਲ ਘਰ ਵੀ ਹੈਗੇ। ਘਰ ਦੇ ਜਿਹੜੇ ਲੋਕੀ ਹੈਗੇ ਉਹ ਵੀ ਛੱਤਾਂ ਤੇ ਮੌਜੂਦ ਨੇ ਤੇ ਬੜੀ ਇੱਕ ਭਿਆਨਕ ਅੱਗ ਹੈ ਤੇ ਲਗਾਤਾਰ ਇਸ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਜਿਹੜੀ ਦਮਕਲ ਵਿਭਾਗ ਦੀ ਜਿਹੜੀ ਟੀਮ ਹੈਗੀ ਆ ਉਹ ਫੈਕਟਰੀ ਦੇ ਅੰਦਰ ਜਾ ਰਹੀ ਹੈ ਤੇ ਆਪਣੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਹਰ ਇੱਕ ਤਰੀਕੇ ਨਾਲ, ਕਿਉਂਕਿ ਅੱਗ ਨੂੰ ਲੱਗੀ ਨੂੰ ਤਕਰੀਬਨ ਇੱਕ ਤੋਂ ਡੇਢ ਘੰਟੇ ਦਾ ਸਮਾਂ ਹੋ ਚੁੱਕਿਆ ਤੇ ਹੱਲੇ ਵੀ ਅੱਗ ਦੀ ਲਪਟਾਂ ਲਗਾਤਾਰ ਜਾਰੀ ਹੈ ਤੇ ਭੰਬੜ ਪੂਰਾ ਮਚਿਆ ਹੋਇਆ। ਤੇ ਉਸ ਤੋਂ ਬਾਅਦ ਹੱਲੇ ਤੱਕ ਦੀ ਪੂਰੇ ਤਰੀਕਿਆਂ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦਮਕਲ ਵਿਭਾਗ ਵੱਲੋਂ ਤਾਂ ਕਿ ਜਲਦ ਤੋਂ ਜਲਦ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ। ਤੇ ਦਮਕਲ ਵਿਭਾਗ ਦੀ ਪੂਰੀ ਟੀਮ ਲੱਗੀ ਹੋਈ ਹੈ ਤੇ ਲੋਕੀ ਵੀ ਨਾਲ ਸਹਾਇਤਾ ਕਰ ਰਹੇ ਨੇ। ਰਿਹਾਇਸ਼ੀ ਇਲਾਕੇ ਵਿੱਚ ਇਹ ਫੈਕਟਰੀ ਹੈਗੀ, ਇਸ ਕਰਕੇ ਲੋਕੀ ਵੀ ਪੂਰੀ ਸਹਾਇਤਾ ਕਰ ਰਹੇ ਨੇ। ਤੇ ਹਾਲੇ ਹੋਰ ਕਿੰਨਾ ਸਮਾਂ ਲੱਗਦਾ ਤੇ ਕਿੰਨਾ ਨੁਕਸਾਨ ਦਾ ਹੋਇਆ ਹੈ ਇਸ ਫੈਕਟਰੀ ਤੋਂ ਅੱਗ ਲੱਗਣ ਤੋਂ ਬਾਅਦ ਤੇ ਕਾਰਨ ਕੀ ਬਣਿਆ, ਇਹ ਹਾਲੇ ਤੱਕ ਸਪਸ਼ਟ ਨਹੀਂ ਹੋ ਪਾਇਆ। ਉਹ ਸਾਰਾ ਕੁਝ ਜਦੋਂ ਇਸ ਅੱਗ ਤੇ ਕਾਬੂ ਪਾਇਆ ਜਾ ਉਸ ਤੋਂ ਬਾਅਦ ਹੀ ਸਪਸ਼ਟ ਹੋ ਪਾਏਗਾ ਤੇ ਉਸ ਤੋਂ ਬਾਅਦ ਜਿਹੜੀ ਸਾਨੂੰ ਜਾਣਕਾਰੀ ਜਿਹੜੀ ਦਮਕਲ ਵਿਭਾਗ ਵੱਲੋਂ ਅਤੇ ਫੈਕਟਰੀ ਦੇ ਮਾਲਕ ਵੱਲੋਂ ਸ਼ਾਇਦ ਸਾਂਝੀ ਕੀਤੀ ਜਾਏ, ਉਸ ਤੋਂ ਬਾਅਦ ਹੀ ਇਹ ਤੁਹਾਨੂੰ ਅਸੀਂ ਦੱਸ ਪਾਵਾਂਗੇ। ਬਟ ਹਾਲੇ ਤੱਕ ਜਿਹੜੀ ਅੱਗ ਲਗਾਤਾਰ ਜਾਰੀ ਹੈ ਤੇ ਅੱਗ ਤੇ ਕਾਬੂ ਪਾਉਣ ਦੀ ਦਮਕਲ ਵਿਭਾਗ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਲੰਧਰ ਤੋਂ PTC News ਲਈ ਜਗਰੂਪ।